ਜੈ ਸ਼ੰਕਰ ਜੀ ਸਾਰਿਆਂ ਨੂੰ। ਵੀਡੀਓ ਪੂਰੀ ਦੇਖਿਓ। ਇਹ ਪੂਰਾ ਇਹਨਾਂ ਦਾ ਕੋਈ ਗਰੁੱਪ ਆਇਆ ਹੋਇਆ ਵਾ। ਸਾਡੇ ਘਰ ਦੀ ਵੀਡੀਓ ਆ ਮੁਹੱਲਾ ਪਹਾੜ ਸਿੰਘ ਰਾਹੋਂ ਦੀ। ਇੱਕ ਲੇਡੀਜ਼ ਆਂਦੀ ਆ ਰਾਤੀ 1:52 ਤੇ। ਅਸੀਂ ਘਰੇ ਹੈ ਨਹੀਂ ਸੀ, ਗਏ ਹੋਏ ਸੀਗੇ ਨਵਾਂ ਸ਼ਹਿਰ। ਸਾਡੇ ਅਗਲੇ ਦਿਨ ਮੇਲਾ ਸੀ 27 ਤਰੀਕ ਨੂੰ, ਉਹਦੀ ਤਿਆਰੀਆਂ ਕਰ ਰਹੇ ਸੀ। ਘਰੇ ਸਿਰਫ ਇੱਕ ਲੇਡੀ ਸੀ। ਇਹ ਪਹਿਲਾਂ ਜਨਾਨੀ ਆਂਦੀ ਆ, ਇਹ ਪਹਿਲਾਂ ਅਰਲ ਚੋਂ ਹੱਥ ਪਾ ਕੇ ਨਾ ਕੁੰਡਾ ਖੋਲ੍ਹਣ ਦੀ ਕੋਸ਼ਿਸ਼ ਕਰਦੀ ਆ। ਕੁੰਡਾ ਇਹ ਤੋਂ ਖੋਲ੍ਹਦਾ ਨਹੀਂ। ਉਸ ਤੋਂ ਬਾਅਦ ਫਿਰ ਬੈਲ ਵਜਾਉਂਦੀ ਆ। ਜਦੋਂ ਬੈਲ ਵਜਾ ਕੇ ਅੰਦਰੋਂ ਲੇਡੀਜ਼ ਬਾਹਰ ਆਉਂਦੀ ਆ ਤਾਂ ਇਹ ਕਹਿੰਦੀ ਆ ਵੀ ਮੈਡਮ ਦਰਵਾਜ਼ਾ ਖੋਲ੍ਹੋ, ਮੇਰਾ ਘਰ ਵਾਲਾ ਮੁਝੇ ਮਾਰ ਰਹਾ ਹੈ। ਹੱਥ 'ਚ ਇਹਨੇ ਇੱਟਾਂ ਚੱਕੀਆਂ, ਇੱਟਾਂ ਥੱਲੇ ਲੁਕੋ ਦਿੰਦੀ ਪਹਿਲਾਂ। ਇਹ ਸੇਮ ਚੀਜ਼ balachaur ਵੀ ਹੋਈ ਆ, ਸੇਮ ਚੀਜ਼ ਰਾਹੋਂ ਇੱਕ ਦੋ ਘਰਾਂ 'ਚ ਹੋਰ ਵੀ ਹੋਈ ਆ। ਬਾਹਰ ਲੇਡੀਜ਼ ਨੇ ਖਿਲਾਰੇ ਆ। ਜਦੋਂ ਲੇਡੀਜ਼ ਅੰਦਰੋਂ ਆਉਂਦੀ ਆ ਸਾਡੀ, ਉਹ ਕੁੰਡਾ ਨਹੀਂ ਖੋਲ੍ਹਦੀ ਤੇ ਇਹਨੂੰ ਭਜਾ ਦਿੰਦੀ ਆ। ਪਰ ਇਹ ਜਾਂਦੀ ਨਹੀਂ, ਉਹਦੇ ਮੂਹਰੇ ਜਾਣ ਦਾ ਨਾਟਕ ਕਰਦੀ ਆ, ਪਰ ਇਹ ਜਾਂਦੀ ਨਹੀਂ। ਘਰ ਦੇ ਨਾਲ ਇੱਕ ਜਗ੍ਹਾ ਆ ਥੋੜ੍ਹੀ ਅੰਦਰ ਨੂੰ ਕਰਕੇ ਆ, ਉੱਥੇ ਲੁੱਕ ਕੇ ਬਹਿ ਜਾਂਦੀ ਆ ਇੱਟਾਂ ਫੜ ਕੇ। ਉਸ ਤੋਂ ਬਾਅਦ ਸਾਨੂੰ ਫੋਨ ਆਉਂਦਾ ਵਾ ਨਵਾਂ ਸ਼ਹਿਰ। ਮੈਂ ਤੇ ਚਾਚਾ ਉੱਥੋਂ ਆਉਂਦੇ ਹਾਂ ਗੱਡੀ 'ਚ। ਜਦੋਂ ਅਸੀਂ ਆ ਕੇ ਦੇਖਦੇ ਹਾਂ, ਘਰ ਦੇ ਨਾਲ ਬਿਲਕੁਲ ਜਗ੍ਹਾ ਦੇ ਨਾ ਲੁੱਕ ਕੇ ਬੈਠੀ ਹੋਈ, ਕਿਸੇ ਨੂੰ ਦਿਖਾ ਨਾ ਮੈਂ, ਜਦੋਂ ਦਰਵਾਜ਼ਾ ਖੁੱਲ੍ਹੇ ਤੇ ਮੈਂ ਆਪਣਾ ਕੰਮ ਕਰਾਂ। ਅਸੀਂ ਜਦੋਂ ਆਉਂਦੇ ਹਾਂ, ਇਹਨੂੰ ਪੁੱਛਦੇ ਹਾਂ ਤੇ ਇਹਨੇ ਕੁਛ ਚੁੰਨੀ 'ਚ ਲਪੇਟਿਆ ਹੋਇਆ ਸੀ, ਚੁੰਨੀ 'ਚ ਕੁਛ ਬੰਨਿਆ ਸੀ। ਅਸੀਂ ਜਦੋਂ ਇਹਨੂੰ ਚੁੰਨੀ ਦਿਖਾਉਣ ਨੂੰ ਕਿਹਾ ਤੇ ਇਹ ਭੱਜ ਗਈ, ਇਹ ਰੁਕੀ ਨਹੀਂ, ਭੱਜ ਗਈ ਉੱਥੋਂ। ਇੱਟਾਂ ਇਹਨੇ ਉਹ ਦੇਖੋ ਇੱਟਾਂ ਚੱਕੀਆਂ ਹੁਣ ਇਹਨੇ ਜਾਣ ਦਾ ਨਾਟਕ ਕਰਨਾ, ਪਰ ਇਹਨੇ ਜਾਣਾ ਨਹੀਂ, ਇਹਨੇ ਸਾਈਡ 'ਤੇ ਜਗ੍ਹਾ 'ਤੇ ਬਹਿ ਜਾਣਾ। ਸੋ ਮੇਰਾ ਵੀਰ ਥੋੜ੍ਹਾ ਬਚ ਕੇ ਰਹੋ। ਰਾਤ ਨੂੰ ਜੇ ਕੋਈ ਦਰਵਾਜ਼ੇ ਵਗੈਰਾ ਖੜਕਾਉਂਦਾ ਵਾ, ਪਹਿਲਾਂ ਉਹਦੀ ਪੂਰੀ ਜਾਣਕਾਰੀ ਲਓ, ਆਪਣੇ ਘਰ ਦੇ ਕੈਮਰੇ ਚੈੱਕ ਕਰੋ। ਇੱਦਾਂ ਕਿਸੇ ਨੂੰ ਵੀ ਦਰਵਾਜ਼ਾ ਨਾ ਖੋਲ੍ਹੋ। ਇਹ ਕੋਈ ਇਹਨਾਂ ਦਾ ਗਰੁੱਪ ਆਇਆ ਹੋਇਆ। balachaur ਵੀ ਸੇਮ ਵੀਡੀਓ ਦੇਖਣ ਨੂੰ ਮਿਲੀ ਆ ਤੇ ਰਾਹੋਂ ਇੱਕ ਦੋ ਘਰਾਂ 'ਚ ਹੋਰ ਵੀ ਇਹ ਕੰਮ ਹੋਇਆ।